ਇੱਥੇ ਪ੍ਰੇਮ ਵਿਵਾਹ ਕਰਨਾ ਮਹਿੰਗਾ ਪੈ ਗਿਆ ਕੁੜੀ ਨੂੰ। ਪਿੰਡ ਦੀ ਇਸ ਜਗ੍ਹਾ ਦੇ ਉੱਤੇ ਜਿੱਥੇ ਮਿੱਟੀ ਪੱਟੀ ਹੋਈ ਦਿਖਾਈ ਦੇ ਰਹੀ ਹੈ, ਇੱਥੇ ਹੀ ਦੋਵੇਂ ਮਾਵਾਂ ਧੀਆਂ ਦਾ ਜਿਹੜਾ ਉਹ ਕਤਲ ਕੀਤਾ ਗਿਆ। ਤਾਂ ਰਾਜਵੀਰ ਸਿੰਘ ਰਾਜਾ ਜਿਹੜਾ ਇਸ ਪਿੰਡ ਦਾ ਵਸਨੀਕ ਹੈ, ਉਹਦੀ ਕੁੜੀ ਨੇ ਕੁਝ ਸਾਲ ਪਹਿਲਾਂ ਪਿੰਡ ਦੇ ਹੀ ਮੁੰਡੇ ਦੇ ਨਾਲ ਵਿਆਹ ਕਰਾਇਆ ਸੀਗਾ। ਕੁੜੀ ਜ਼ਿਮੀਂਦਾਰਾਂ ਦੀ ਹੈ ਤੇ ਜਿਹੜਾ ਮੁੰਡਾ ਸੀਗਾ ਉਹ ਸ਼ਰਮਾ ਕਾਸਟ ਦਾ ਮੁੰਡਾ ਹੈ, ਰਵੀ ਉਹਦਾ ਨਾਮ ਹੈਗਾ। ਤੁਸੀਂ ਦੇਖ ਰਹੇ ਹੋ Rozana Spokesman. ਬਠਿੰਡਾ ਦੇ ਵਿਰਕ ਕਲਾਂ ਪਿੰਡ ਦੇ ਵਿੱਚ ਬਹੁਤ ਵੱਡੀ ਘਟਨਾ ਵਾਪਰੀ ਹੈ। ਇੱਥੇ ਪਿਓ ਵੱਲੋਂ ਆਪਣੀ ਧੀ ਦਾ ਕਤਲ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ, ਵਿਰਕ ਕਲਾਂ ਪਿੰਡ ਦੇ ਵਿੱਚ ਰਾਜਵੀਰ ਸਿੰਘ ਨਾਮ ਦਾ ਸ਼ਖਸ ਹੈ, ਜਿਸ ਦੀ ਕੁੜੀ ਨੇ ਕੁਝ ਸਮਾਂ ਪਹਿਲਾਂ ਪਿੰਡ ਦੇ ਹੀ ਰਵੀ ਨਾਮ ਦੇ ਮੁੰਡੇ ਦੇ ਨਾਲ Love Marriage ਕਰਾਈ ਸੀ, ਤਾਂ ਉਸ ਤੋਂ ਬਾਅਦ ਪਿੰਡ ਦੇ ਵਿੱਚ ਹੀ ਰਹਿ ਰਹੀ ਸੀ। ਤਾਂ ਅੱਜ ਸਵੇਰੇ ਜਦੋਂ ਇਹ ਜਸ਼ਨਦੀਪ ਕੌਰ ਜਿਹੜੀ ਹੈਗੀ ਹੈ, ਜਸ਼ਨ ਕੌਰ ਕੁੜੀ ਦਾ ਨਾਂ ਹੈਗਾ, ਜਦੋਂ ਇਹ ਘਰੋਂ ਆਪਣੇ ਆਪਣੀ ਦੋ ਸਾਲ ਦੀ ਬੱਚੀ ਦੇ ਨਾਲ ਨਿਕਲਦੀ ਹੈ ਤਾਂ ਉੱਥੇ ਪਹੁੰਚਦੀ ਹੈ ਮੇਨ ਰੋਡ ਤੇ ਬੱਸ ਸਟੈਂਡ ਜਿਹੜਾ ਹੈਗਾ, ਤੁਹਾਨੂੰ ਉਹ ਵੀ ਤਸਵੀਰ ਦਿਖਾ ਦੇਣਾ। ਇਸ ਵਕਤ ਮੈਂ ਪਿੰਡ ਦੇ ਵਿੱਚ ਹੀ ਹੈਗਾ। ਤਾਂ ਇਹ ਜਮੀ ਘਰੋਂ ਨਿਕਲ ਕੇ ਆਉਂਦੀਆਂ ਤੇ ਦੋਵੇਂ ਮਾਵਾਂ ਧੀਆਂ ਨੂੰ ਇੱਥੇ ਘੇਰ ਲਿੱਤਾ ਜਾਂਦਾ। ਆਹ ਤਸਵੀਰ ਤੁਹਾਨੂੰ ਦਿਖਾ ਦਿੰਦਾ, ਇਸ ਜਗ੍ਹਾ ਦੇ ਉੱਤੇ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ। ਤਾਂ ਰਾਜਵੀਰ ਸਿੰਘ ਰਾਜਾ ਜਿਹੜਾ ਇਸ ਪਿੰਡ ਦਾ ਵਸਨੀਕ ਹੈ, ਉਹਦੀ ਕੁੜੀ ਨੇ ਕੁਝ ਸਾਲ ਪਹਿਲਾਂ ਪਿੰਡ ਦੇ ਹੀ ਮੁੰਡੇ ਦੇ ਨਾਲ ਵਿਆਹ ਕਰਾਇਆ ਸੀਗਾ। ਵਿਆਹ ਕਰਾਉਣ ਤੋਂ ਬਾਅਦ ਜਿਹੜੀ ਹਾਈ ਕੋਰਟ ਤੋਂ ਉਹਨੇ ਪ੍ਰੋਟੈਕਸ਼ਨ ਲੈ ਲਈ ਸੀ। ਕੋਰਟ ਤੋਂ ਪ੍ਰੋਟੈਕਸ਼ਨ ਮਿਲਣ ਤੋਂ ਬਾਅਦ ਵੀ ਜਿਹੜਾ ਉਹਦਾ ਪਿਤਾ ਹੈਗਾ ਉਹ ਕਿਤੇ ਨਾ ਕਿਤੇ ਨਾਰਾਜ਼ ਚੱਲ ਰਿਹਾ ਸੀ। ਤਾਂ ਇਸ ਕਰਕੇ ਅੱਜ ਇਸ ਜਗ੍ਹਾ ਦੇ ਉੱਤੇ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਹੋ, ਇਸ ਜਗ੍ਹਾ ਦੇ ਉੱਤੇ ਉਹਦਾ ਆਪਣੀ ਕੁੜੀ ਦਾ ਕਤਲ ਕਰ ਦਿੱਤਾ ਗਿਆ, ਨਾਲ ਦੋ ਸਾਲ ਦੀ ਬੱਚੀ ਦੀ ਵੀ ਮੌਤ ਹੋ ਗਈ, ਯਾਨੀ ਡਬਲ ਮਰਡਰ ਹੋਇਆ ਬਠਿੰਡਾ ਦੇ ਵਿਰਕ ਕਲਾਂ ਪਿੰਡ ਦੇ ਵਿੱਚ। ਸਵੇਰ ਦੇ ਵਕਤ ਇਹ ਘਟਨਾ ਵਾਪਰੀ ਹੈ। ਪਿੰਡ ਦੇ ਵਿੱਚ ਵੀ ਇਸ ਵਕਤ ਪੂਰਾ ਸੰਨਾਟਾ ਹੈ, ਲੋਕਾਂ ਦੇ ਵਿੱਚ ਵੀ ਕਹਿ ਸਕਦੇ ਹਾਂ ਬਹੁਤ ਸੋਗ ਹੈਗਾ ਇਸ ਪਿੰਡ ਦੇ ਵਿੱਚ, ਕਿਉਂਕਿ ਰਾਜਵੀਰ ਸਿੰਘ ਜਿਹੜਾ ਇਸ ਪਿੰਡ ਦਾ ਵਸਨੀਕ ਹੈ, ਉਹ ਆਪਣੀ ਕੁੜੀ ਦੇ ਵਿਆਹ ਕਰਾਉਣ ਤੋਂ ਕੋਰਟ ਮੈਰਿਜ, ਯਾਨੀ ਕਹਿ ਦਈਏ ਕੋਰਟ 'ਚ ਜੋ ਕੁੜੀ ਨੇ ਕੋਰਟ ਮੈਰਿਜ ਕਰਾਈ ਸੀ, ਤਾਂ ਆਪਣੀ ਕੁੜੀ ਦੇ Love Marriage ਤੋਂ ਪਰੇਸ਼ਾਨ ਸੀਗਾ, ਕਿਉਂਕਿ ਕੁੜੀ ਜ਼ਿਮੀਂਦਾਰਾਂ ਦੀ ਹੈ ਤੇ ਜਿਹੜਾ ਮੁੰਡਾ ਸੀਗਾ ਉਹ ਸ਼ਰਮਾ ਕਾਸਟ ਦਾ ਮੁੰਡਾ ਹੈ, ਰਵੀ ਉਹਦਾ ਨਾਮ ਹੈਗਾ, ਤੇ ਉਹਦੇ ਨਾਲ ਵਿਆਹ ਕਰਾਉਂਦਾ ਕਰਾਉਣ ਤੋਂ ਬਾਅਦ ਇਸੇ ਪਿੰਡ ਦੇ ਵਿੱਚ ਕੁੜੀ ਜਿਹੜੀ ਹੈ ਉਹ ਰਹਿਣ ਲੱਗ ਜਾਂਦੀ ਹੈ। ਲਗਾਤਾਰ ਪਿਛਲੇ ਸਮੇਂ ਤੋਂ ਉਹਦਾ ਪਿਓ ਜਿਹੜਾ ਹੈਗਾ ਇਸ ਚੀਜ਼ ਤੋਂ ਨਾਰਾਜ਼ ਸੀ, ਰਾਜਵੀਰ ਸਿੰਘ ਨਾਰਾਜ਼ ਸੀ ਵੀ ਉਹਦੀ ਕੁੜੀ ਨੇ ਕੋਰਟ ਮੈਰਿਜ ਕਿਉਂ ਕਰਾਈ ਹੈ। ਤਾਂ ਉਸੇ ਨਾਰਾਜ਼ਗੀ ਦੇ ਤਹਿਤ ਹੀ ਅੱਜ ਉਹਨੇ ਦੋ ਸਾਲ ਦੀ ਬੱਚੀ ਦਾ ਤੇ ਆਪਣੀ ਧੀ ਦਾ ਜਿਹੜਾ ਇੱਥੇ ਕਤਲ ਕਰ ਦਿੱਤਾ, ਤੇਜ਼ ਧਾਰ ਹਥਿਆਰ ਨਾਲ ਕਤਲ ਕੀਤਾ। ਤੇ ਪਿੰਡ ਦੀਆਂ ਤਸਵੀਰਾਂ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਇਸ ਵਕਤ ਕੋਈ ਵੀ ਪਿੰਡ ਵਾਸੀ ਜਿਹੜਾ ਕੈਮਰੇ ਅੱਗੇ ਆ ਕੇ ਕੋਈ ਵੀ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ, ਕਿਉਂਕਿ ਪਿੰਡ ਦੇ ਵਿੱਚ ਬੜੀ ਵੱਡੀ ਘਟਨਾ ਜਿਹੜੀ ਵਾਪਰੀ ਹੈ। ਇੱਥੇ ਪ੍ਰੇਮ ਵਿਵਾਹ ਕਰਨਾ ਮਹਿੰਗਾ ਪੈ ਗਿਆ ਕੁੜੀ ਨੂੰ, ਉਹਦੇ ਨਾਲ ਇੱਕ ਛੋਟੀ ਦੋ ਸਾਲ ਦੀ ਮਾਸੂਮ ਬੱਚੀ, ਉਹਨੂੰ ਵੀ ਇਸ ਦੁਨੀਆ ਤੋਂ ਜਾਣਾ ਪੈ ਗਿਆ, ਕਿਉਂਕਿ ਰਾਜਵੀਰ ਸਿੰਘ ਇਸ ਪਿੰਡ ਦਾ ਵਸਨੀਕ ਹੈ, ਜਿਹੜਾ ਆਪਣੀ ਕੁੜੀ ਦੀ Love Marriage ਤੋਂ ਪਰੇਸ਼ਾਨ ਸੀਗਾ ਤੇ ਉਸੇ ਪਰੇਸ਼ਾਨੀ ਦੇ ਚਲਦੇ ਉਹਨੇ ਜਿਹੜਾ ਇਹ ਇੱਕ ਬਹੁਤ ਜ਼ਿਆਦਾ ਖੌਫਨਾਕ ਕਦਮ ਚੱਕਿਆ। ਤਾਂ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਿਹਾ ਮੈਂ ਵਿਰਕ ਕਲਾਂ ਪਿੰਡ ਦੀ ਹੈ, ਇਸ ਜਗ੍ਹਾ ਦੇ ਉੱਤੇ ਜਿੱਥੇ ਮਿੱਟੀ ਪੱਟੀ ਹੋਈ ਦਿਖਾਈ ਦੇ ਰਹੀ ਹੈ, ਇੱਥੇ ਹੀ ਦੋਵੇਂ ਮਾਵਾਂ ਧੀਆਂ ਦਾ ਜਿਹੜਾ ਉਹ ਕਤਲ ਕੀਤਾ ਗਿਆ। ਤਾਂ ਬੜੀ ਵੱਡੀ ਘਟਨਾ ਵਾਪਰੀ ਹੈ, ਬਠਿੰਡਾ ਦੇ ਵਿਰਕ ਕਲਾਂ ਪਿੰਡ ਦੇ ਵਿੱਚ ਘਟਨਾ ਵਾਪਰੀ ਹੈ। ਇਹ ਘਟਨਾ ਇਸ ਪਿੰਡ ਦੇ ਵਿੱਚ ਵਾਪਰੀ ਹੈ ਕਿਉਂਕਿ ਰਾਜਵੀਰ ਸਿੰਘ ਜਿਹੜਾ ਇਸ ਪਿੰਡ ਦਾ ਵਸਨੀਕ ਹੈ, ਉਸ ਦੀ ਕੁੜੀ ਨੇ ਕੁਝ ਸਾਲ ਪਹਿਲਾਂ ਪਿੰਡ ਦੇ ਰਵੀ ਸ਼ਰਮਾ ਨਾਮ ਦੇ ਮੁੰਡੇ ਨਾਲ ਕੋਰਟ ਮੈਰਿਜ ਕਰਾਈ ਸੀ। ਕੋਰਟ ਮੈਰਿਜ ਕਰਾਉਣ ਤੋਂ ਬਾਅਦ ਜਿਹੜਾ ਰਾਜਵੀਰ ਸਿੰਘ ਆ ਨਾਰਾਜ਼ ਚੱਲ ਰਿਹਾ ਸੀ ਵੀ ਉਹੀ ਕੁੜੀ ਨੇ ਜਿਹੜੀ ਆਖਰਕਾਰ ਕੋਰਟ ਮੈਰਿਜ ਕਿਉਂ ਕਰਾਈ ਹੈ। ਕੋਰਟ ਤੋਂ ਜਿਹੜੀ ਪ੍ਰੋਟੈਕਸ਼ਨ ਵੀ ਮਿਲ ਗਈ ਸੀ ਕੁੜੀ ਨੂੰ ਤੇ ਮੁੰਡੇ ਨੂੰ। ਪਰ ਅੱਜ ਜਦੋਂ ਸਵੇਰੇ ਇਹ ਕੁੜੀ ਆਪਣੇ ਘਰੋਂ ਨਿਕਲੀ ਹੈ, ਦੱਸਿਆ ਜਾ ਰਿਹਾ ਬੱਸ ਸਟੈਂਡ ਦੇ ਉੱਤੇ ਖੜੀ ਸੀ, ਤਾਂ ਜਦੋਂ ਇੱਥੇ ਕੁੜੀ ਖੜੀ ਹੁੰਦੀ ਹੈ ਤਾਂ ਉਹਦਾ ਪਿਓ ਪਿੱਛੋਂ ਆਉਂਦਾ, ਪਿੱਛੋਂ ਆ ਕੇ ਜਿਹੜਾ ਆਪਣੀ ਕੁੜੀ ਦੇ ਉੱਤੇ, ਜਸ਼ਨ ਜਿਹਦਾ ਨਾਂ ਹੈਗਾ, ਨਾਂ ਸੀਗਾ ਕੁੜੀ ਦਾ ਜਸ਼ਨ ਨਾਂ ਸੀ ਉਹ ਕੁੜੀ ਦਾ, ਉਹਦੇ ਉੱਤੇ ਇਹ ਜਗ੍ਹਾ ਦੇ ਉੱਤੇ ਆ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਬੱਸ ਅੱਡਾ ਹੈਗਾ, ਇੱਥੇ ਬੱਸਾਂ ਰੁਕਦੀਆਂ। ਤਾਂ ਇੱਥੇ ਹੀ ਕੁੜੀ ਆਪਣੀ ਦੋ ਸਾਲ ਦੀ ਬੱਚੀ ਦੇ ਨਾਲ ਜਦੋਂ ਖੜੀ ਹੁੰਦੀ ਹੈ ਤਾਂ ਉਹਦਾ ਪਿਓ ਰਾਜਵੀਰ ਸਿੰਘ ਆ ਕੇ ਤੇਜ਼ ਧਾਰ ਹਥਿਆਰ ਦੇ ਨਾਲ ਉਹਦੇ ਉੱਤੇ ਹਮਲਾ ਕਰ ਦਿੰਦਾ, ਜਿਸ ਤੋਂ ਬਾਅਦ ਮਾਵਾਂ ਧੀਆਂ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਪੁਲਿਸ ਨੇ ਮੌਕੇ ਦੇ ਉੱਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਹੋਈ ਹੈ। ਹਾਲਾਂਕਿ ਕੁੜੀ ਦਾ ਜਿਹੜਾ ਪਰਿਵਾਰ ਹੈਗਾ ਇਸੇ ਪਿੰਡ ਦਾ ਹੀ ਸੀਗਾ। ਦੋਨੋਂ ਪਰਿਵਾਰ ਇੱਕ ਪਿੰਡ ਦੇ ਹੋਣ ਕਰਕੇ ਇਹ ਕਹਿ ਸਕਦੇ ਹਾਂ ਕਿ ਇਹ ਕਤਲਕਾਂਡ ਦੀ ਜਿਹੜੀ ਮੇਨ ਵਜ੍ਹਾ ਇਹ ਬਣੀ ਹੈ ਕਿ ਪਿਓ ਨਾਰਾਜ਼ ਸੀ ਕਿ ਕੁੜੀ ਨੇ ਦੂਸਰੀ ਕਾਸਟ ਦੇ ਵਿੱਚ ਜਾ ਕੇ Love Marriage ਕਿਉਂ ਕਰਾਈ ਹੈ। ਕੋਰਟ ਤੋਂ ਪ੍ਰੋਟੈਕਸ਼ਨ ਵੀ ਲੈ ਲਈ ਕੁੜੀ ਨੇ, ਕੋਰਟ ਤੋਂ ਪ੍ਰੋਟੈਕਸ਼ਨ ਮਿਲਣ ਤੋਂ ਬਾਅਦ ਵੀ ਜਿਹੜਾ ਉਹਦਾ ਫਾਦਰ ਹੈਗਾ ਉਹ ਨਾਰਾਜ਼ ਚੱਲਦਾ ਆ ਰਿਹਾ ਸੀਗਾ। ਹਾਲਾਂਕਿ ਪਿੰਡ ਵਾਸੀ ਜਿੰਨੀ ਕੁ ਗੱਲ ਕੈਮਰੇ ਦੇ ਪਿੱਛੇ ਦੱਸ ਰਿਹਾ ਕਿ ਨਾਰਾਜ਼ ਇਸੇ ਕਰਕੇ ਸੀਗਾ। ਹਾਲਾਂਕਿ ਪੁਲਿਸ ਨੇ ਵੀ ਇਹ ਗੱਲ ਕਹੀ ਹੈ ਕਿ ਕੋਰਟ ਮੈਰਿਜ ਜਿਹੜੀ ਕੁੜੀ ਨੇ ਕਰਵਾਈ ਸੀ, ਕੋਰਟ ਮੈਰਿਜ ਜਿਹੜੀ ਕੁੜੀ ਨੇ ਕਰਾਈ ਸੀ, ਉਸ ਕੋਰਟ ਮੈਰਿਜ ਤੋਂ ਹੀ ਇਹਦਾ ਜਿਹੜਾ ਪਿਤਾ ਹੈਗਾ ਰਾਜਵੀਰ ਸਿੰਘ ਕੁੜੀ ਦੇ ਪ੍ਰੇਮ ਵਿਵਾਹ ਤੋਂ ਪਰੇਸ਼ਾਨ ਸੀਗਾ। ਇੱਕੋ ਹੀ ਪਿੰਡ ਦੇ ਵਿੱਚ ਰਹਿ ਰਹੇ ਸੀ, ਕੁੜੀ ਵਾਲੇ ਵੀ ਤੇ ਮੁੰਡਿਆਂ ਦਾ ਘਰ ਦੋਨਾਂ ਦਾ ਇੱਥੇ ਹੀ ਸੀਗਾ। ਇਸ ਕਰਕੇ ਆ ਸਵੇਰੇ ਰਾਜਵੀਰ ਸਿੰਘ ਨੇ ਜਿਹੜਾ ਆਪਣੀ ਕੁੜੀ ਜਸ਼ਨ ਕੌਰ ਤੇ ਉਹਦੀ ਜਿਹੜੀ ਦੋ ਸਾਲ ਦੀ ਬੱਚੀ ਹੈ ਏਕਮ, ਉਹਦੇ ਨਾਲ ਆ ਜਗ੍ਹਾ ਤੇ ਜਿੱਥੇ ਤੁਹਾਨੂੰ ਦਿਖਾਇਆ ਮੈਂ, ਇੱਥੇ ਖੜੀਆਂ ਸੀ ਦੋਨੇ ਮਾਵਾਂ ਧੀਆਂ, ਤੇ ਇੱਥੇ ਆ ਕੇ ਬਹੁਤ ਤੇਜ਼ ਧਾਰ ਹਥਿਆਰ ਦੇ ਨਾਲ ਉਹਨਾਂ ਤੇ ਹਮਲਾ ਕੀਤਾ, ਜਿਹਦੇ ਵਿੱਚ ਬੱਚੀ ਦੀ ਵੀ ਮੌਤ ਹੋ ਚੁੱਕੀ ਹੈ ਤੇ ਜਿਹੜੀ ਜਸ਼ਨ ਕੌਰ ਹੈਗੀ ਹੈ ਉਹਦੀ ਵੀ ਮੌਤ ਹੋ ਚੁੱਕੀ ਹੈ। ਪਰ ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਫੋਰੈਂਸਿਕ ਦੀ ਟੀਮਾਂ ਵੀ ਇੱਥੇ ਪਹੁੰਚੀਆਂ ਸੀ, ਤਾਂ ਇਹ ਵੀ ਜਾਣਕਾਰੀ ਹਾਸਲ ਪੁਲਿਸ ਕਰ ਰਹੀ ਹੈ, ਜਾਂਚ ਜਿਹੜੀ ਇਸ ਮਾਮਲੇ ਦੀ ਕਰ ਰਹੀ ਹੈ ਕਿ ਇਸ ਕਤਲਕਾਂਡ ਦੇ ਵਿੱਚ ਹੋਰ ਕੌਣ ਸ਼ਾਮਲ ਸੀ। ਪਰ ਜਿੰਨੀ ਕੁ ਜਾਣਕਾਰੀ ਮਿਲੀ ਹੈ ਕਿ ਜਿਹੜਾ ਇਸ ਕਤਲਕਾਂਡ ਨੂੰ ਅੰਜਾਮ ਦੇਣ ਵਾਲਾ ਕੁੜੀ ਦਾ ਬਾਪ ਸੀਗਾ, ਜਿਹਨੇ ਆਪਣੀ ਬੱਚੀ ਦਾ ਤੇ ਉਹਦੀ ਛੋਟੀ ਮਾਸੂਮ ਬੱਚੀ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਹਾਲਾਂਕਿ ਇਸ ਤੋਂ ਪਹਿਲਾਂ ਗੱਲ ਕਰ ਰਹੀਏ ਬਠਿੰਡਾ ਦੇ ਕੋਟਸ਼ਮੀਰ ਪਿੰਡ ਦੇ ਵਿੱਚ ਵੀ ਇਸੇ ਤਰੀਕੇ ਦਾ ਇੱਕ ਮਤਾ ਪਾਇਆ ਗਿਆ ਸੀਗਾ ਕਿ ਪਿੰਡ ਦਾ ਕੋਈ ਵੀ ਨੌਜਵਾਨ ਜਾਂ ਕੁੜੀ ਹੈ, ਚਾਹੇ ਉਹ ਮੁੰਡਾ, ਜੇਕਰ ਇੱਕੋ ਹੀ ਪਿੰਡ 'ਚੋਂ ਵਿਆਹ ਕਰਾਣਗੇ ਤਾਂ ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਊਗਾ, ਪਿੰਡ ਦੇ ਵਿੱਚੋਂ ਬਾਹਰ ਕੀਤਾ ਜਾਊਗਾ। ਇਹ ਬਹੁਤ ਵੱਡਾ ਮਤਾ ਕੋਟਸ਼ਮੀਰ ਪਿੰਡ ਦੇ ਵਿੱਚ ਪਾਇਆ ਗਿਆ ਸੀ, ਕਿਉਂਕਿ ਇੱਕ ਪਿੰਡ ਦੇ ਵਿੱਚ ਵਿਆਹ ਕਰਾਉਣ ਨਾਲ ਕਿਤੇ ਨਾ ਕਿਤੇ ਨਫ਼ਰਤ ਵੀ ਜਿਹੜੀ ਹੈ ਉਹ ਵਧੀ ਹੈ ਪਰਿਵਾਰਾਂ ਵਿੱਚ। ਤੇ ਇਸ ਕਰਕੇ ਇਹ ਮਤਾ ਕੋਟਸ਼ਮੀਰ ਪਿੰਡ ਦੇ ਵਿੱਚ ਵੀ ਪਾਇਆ ਗਿਆ ਸੀ ਕਿ ਜੇਕਰ ਇਸ ਪਿੰਡ ਦਾ ਮੁੰਡਾ, ਇੱਕੋ ਹੀ ਪਿੰਡ ਦਾ ਮੁੰਡਾ, ਯਾਨੀ ਕੋਟਸ਼ਮੀਰ ਪਿੰਡ ਦੇ ਵੀ ਜਿਹੜਾ ਮਤਾ ਪਾਇਆ ਸੀ ਉਹੀ ਪਾਇਆ ਸੀ, ਜੇਕਰ ਇੱਕ ਪਿੰਡ ਦਾ ਮੁੰਡਾ ਕੁੜੀ ਵਿਆਹ ਕਰਾਉਣਗੇ ਜਾਂ ਕੋਟਸ਼ਮੀਰ ਦੇ ਜੇ ਕੋਈ ਵੀ ਰਹਿਣ ਵਾਲੇ ਹੈਗੇ ਤਾਂ ਪਿੰਡ 'ਚ ਰਹਿਣ ਨਹੀਂ ਦਿੱਤੇ ਜਾਣਗੇ।
ਤਾਂ ਇਸ ਕਤਲकांਡ ਦੀ ਮੁੱਖ ਵਜ੍ਹਾ ਰਹੀ ਹੈ ਪ੍ਰੇਮ ਵਿਵਾਹ। ਇਸ ਕੁੜੀ ਨੇ ਪਿੰਡ ਦੇ ਹੀ ਮੁੰਡੇ ਨਾਲ ਵਿਆਹ ਕਰਾਇਆ ਸੀ, ਜਿਸ ਤੋਂ ਉਹਦਾ ਪਿਤਾ ਰਾਜਵੀਰ ਸਿੰਘ ਨਾਰਾਜ਼ ਚੱਲ ਰਿਹਾ ਸੀ। ਤਾਂ ਅੱਜ ਉਹਨੇ ਮੌਕਾ ਦੇਖ ਕੇ ਜਦੋਂ ਕੁੜੀ ਆਪਣੀ ਛੋਟੀ ਬੱਚੀ ਨਾਲ ਘਰੋਂ ਨਿਕਲਦੀ ਹੈ, ਇਸ ਰੋਡ ਤੇ ਖੜਦੀ ਹੈ, ਤਾਂ ਉਹ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਮਾਵਾਂ ਧੀਆਂ ਦਾ ਕਤਲ ਕਰ ਦਿੰਦਾ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਤੇ ਦੋਸ਼ੀ ਦੀ ਭਾਲ ਦੇ ਵਿੱਚ ਵੱਖ-ਵੱਖ ਟੀਮਾਂ ਲਗਾਈਆਂ ਹੋਈਆਂ। ਤਾਂ ਉਮੀਦ ਇਹੀ ਹੈ ਕਿ ਇਹੋ ਜਿਹੀਆਂ ਵਾਰਦਾਤਾਂ ਤਾਂ ਹੀ ਰੁਕਣਗੀਆਂ ਜੇਕਰ ਲੋਕ ਬੜੀ ਸੂਝ-ਬੂਝ ਨਾਲ ਕੰਮ ਕਰਨਗੇ, ਕਿਉਂਕਿ ਇੱਕ ਛੋਟਾ ਜਿਹਾ ਬੱਚਾ ਜਿਹਨੇ ਹਜੇ ਜ਼ਿੰਦਗੀ ਦੇਖਣੀ ਸੀ, ਉਹ ਵੀ ਇਸ ਦੁਨੀਆ ਤੋਂ ਜਾ ਚੁੱਕਿਆ ਤੇ ਨਾਲ ਦੀ ਨਾਲ ਉਹਦੀ ਮਾਂ ਜਿਹਨੇ ਕੋਰਟ ਮੈਰਿਜ ਕਰਾਈ ਸੀ, ਪ੍ਰੇਮ ਵਿਵਾਹ ਕੀਤਾ ਸੀ। ਤਾਂ ਇਹ ਸਾਰੀ ਵਜ੍ਹਾ ਜਿਹੜੀ ਹੈਗੀ ਹੈ ਕਤਲकांਡ ਦੇ ਪਿੱਛੇ ਇਹੀ ਨਿਕਲ ਕੇ ਆਈ ਕਿ ਕੁੜੀ ਦਾ ਪਿਓ ਨਾਰਾਜ਼ ਸੀਗਾ ਕਿ ਉਹਦੀ ਕੁੜੀ ਨੇ ਪਿੰਡ ਦੇ ਮੁੰਡੇ ਨਾਲ ਕੋਰਟ ਮੈਰਿਜ, Love Marriage ਕਿਉਂ ਕਰਾਈ ਹੈ। ਤਾਂ ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਕਦੋਂ ਤੱਕ ਦੋਸ਼ੀ ਨੂੰ ਫੜਦੀ ਹੈ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ ਵਿਰਕ ਕਲਾਂ, ਬਠਿੰਡਾ।